ਸੰਤ ਮਹਾਰਾਜ ਜੀ ਜਾਣਦੇ ਸੀ ਕਿ ਬਾਬਾ ਭਾਗ ਸਿੰਘ ਸੋਨਾ ਨੇ, ਘੜੀਐ ਸ਼ਬਦ ਸੱਚੀ ਟਕਸਾਲ, ਬਸ ਇਹ ਘੜੇ ਜਾ ਰਹੇ ਨੇ। ਆਪਣੇ ਘਰ ਵਾਲੀ ਨੂੰ ਸਿਖਾ ਕੇ ਲੈ ਗਏ। ਕਹਿੰਦੇ ਤੂੰ ਬਾਬਾ ਕਿਰਪਾਲ ਸਿੰਘ ਜੀ ਅੱਗੇ ਜਾ ਕੇ ਇਹ ਕਹਿਣਾ ਹੈ ਵੀ ਇਹ ਤੁਹਾਡਾ ਹੀ ਹੈ ਜੀ, ਵੀ ਇਹਨੂੰ ਤੁਸੀਂ ਸਾਂਭੋ, ਵੀ ਮੈਂ ਜਿਵੇਂ ਮਰਜ਼ੀ ਕੱਟਾਂ।
ਤੁਸੀਂ ਸਾਂਭੋ,
ਕਹਿੰਦੇ ਭਾਈ ਬੀਬਾ, ਅੱਜ ਤੱਕ ਦੁਨੀਆ ਤੇ ਕਹਿੰਦੇ ਕੋਈ ਧੀ ਦਾਨ ਕਰ ਦਿੰਦਾ, ਕੋਈ ਪੁੱਤ ਦਾਨ ਕਰ ਦਿੰਦਾ, ਪਰ ਕਿਸੇ ਬੀਬੀ ਨੇ ਆਪਣਾ ਪਤੀ ਨਹੀਂ ਦਾਨ ਕਰਿਆ। ਕਹਿੰਦੇ ਭਾਈ ਤੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਤੇਰੀਆਂ ਚਾਰ ਲਾਵਾਂ ਹੋਈਆਂ ਨੇ, ਤੂੰ ਇਹਨੂੰ ਪਤੀ ਪਰਮੇਸ਼ਰ ਮੰਨਿਆ, ਤੇਰਾ ਇਹ ਪਰਮੇਸ਼ਰ ਹੈ, ਪਤੀ ਹੈ। ਕਹਿੰਦੇ ਲਾਵਾਂ ਹੋਈਆਂ ਨੇ ਤੇਰੀਆਂ, ਕਹਿੰਦੇ ਇਹਦਾ ਫਰਜ਼ ਹੈ, ਪੂਰੇ ਫਰਜ਼ ਇਹਨੂੰ ਨਿਭਾਉਣੇ ਨੇ, ਇਹ ਮਾਲਕ ਹੈ ਤੇਰਾ, ਇਹਨੇ ਜ਼ਿੰਦਗੀ ਨਿਭਾਉਣ ਦਾ ਤੇਰੇ ਨਾਲ ਪ੍ਰਣ ਕੀਤਾ। ਕਹਿੰਦੀ ਜੀ ਨਹੀਂ। ਕਹਿੰਦੇ ਭਾਈ ਦੇਖ ਲੈ ਫਿਰ ਤੈਨੂੰ ਇਕੱਲੀ ਨੂੰ ਜੀਵਨ ਬਤੀਤ ਕਰਨਾ ਪਊ। ਕਹਿੰਦੀ ਜੀ ਹਾਂ, ਮੈਂ ਇਕੱਲੀ ਜੀਵਨ ਬਤੀਤ ਕਰੂੰਗੀ ਤੇ ਤੁਸੀਂ ਵੀ ਮੇਰੇ ਪਤੀ ਨੂੰ ਮੈਂ ਤੁਹਾਨੂੰ ਅਰਪਣ ਕਰਨਾ ਚਾਹੁੰਦੀ। ਕਹਿੰਦੇ ਭਾਈ ਸਤ ਵਚਨ, ਕੋਈ ਗੱਲ ਨਹੀਂ, ਕਿਸੇ ਦਾ ਪਤੀ ਕੋਈ ਚੜ੍ਹਾਈ ਵੀ ਕਰ ਸਕਦਾ ਹੈ, ਤੇ ਜ਼ਰੂਰੀ ਨਹੀਂ, ਫਿਰ ਵੀ ਤਾਂ ਰਹਿਣਾ ਹੀ ਪੈਂਦਾ। ਪਰ ਇਹਨੇ ਜਿਉਂਦੇ ਹੀ ਨਹੀਂ ਆਪਣਾ ਪਤੀ ਸੰਤ ਮਹਾਰਾਜ ਬਾਬਾ ਕਿਰਪਾਲ ਸਿੰਘ ਜੀ ਨੂੰ ਅਰਪਣ ਕਰ ਦਿੱਤਾ। ਸੰਤ ਮਹਾਰਾਜ ਨੇ ਜਿਹੜੇ ਗਹਿਣੇ ਸੀ ਉਹ ਸਾਡੇ ਤਾਇਆ ਜੀ ਦੱਸਦੇ, ਕਹਿੰਦੇ ਪੋਟਲੀ ਉਹਨਾਂ ਨੂੰ ਚੱਕ ਕੇ ਫੜਾਤੀ, ਲੈ ਬੀਬੀ, ਕਹਿੰਦੇ ਭਾਈ ਇਹ ਤੂੰ ਲੈ ਜਾ, ਇਹ ਆਪਣੇ ਘਰ ਵਰਤੀ ਤੇ ਆਪਣੀ ਕਬੀਲਦਾਰੀ ਚਲਾਇਓ। ਤੇ ਇਹ ਕਹਿੰਦੇ ਹੁਣ ਜਿਵੇਂ ਕਰਤਾਰ ਚਲਾਊਗਾ ਉਵੇਂ ਚੱਲਣਗੇ। ਉਸ ਵੇਲੇ ਫਿਰ ਬਾਬਾ ਭਾਗ ਸਿੰਘ ਜੀ ਨੂੰ ਬਖਸ਼ਿਸ਼ ਕੀਤੀ, ਚੋਲਾ ਬਖਸ਼ਿਆ ਤੇ ਕਹਿੰਦੇ ਭਾਈ, ਇਹ ਕਹਿੰਦਾ ਮਹਾਰਾਜ ਮੈਨੂੰ ਬਸ ਆਪਣਾ ਰੂਪ ਬਣਾ ਲਓ। ਫਿਰ ਸੱਚਖੰਡ ਜਾਣ ਤੋਂ ਪਹਿਲਾਂ ਬਚਨ ਕੀਤਾ ਸੀ, ਕਹਿੰਦੇ ਭਾਈ, ਕਹਿੰਦੇ ਜਿੰਨੀ ਭਾਗ ਸਿੰਘ ਕਮਾਈ ਕਰੂ, ਸਿਮਰਨ ਕਰੂ, ਬੰਦਗੀ ਕਰੂ, ਅੱਧ ਤੈਨੂੰ ਮਿਲੂਗਾ।